ਵੀ ਤਕਰੀਬਨ 6 ਵਜੇ ਪਿੰਡ ਕੈਰੋਂ ਦੇ ਨੇੜੇ ਜਿਹੜੇ ਫਾਟਕ ਨੇ ਉੱਥੇ ਇੱਕ ਵਾਰਦਾਤ ਹੋਈ ਸੀ ਜਿਸ ਵਾਰਦਾਤ ਬਾਰੇ ਅਤੇ ਉਹ ਤੋਂ ਬਾਅਦ ਜਿਹੜੀ ਜਵਾਬੀ ਪੁਲਿਸ ਕਾਰਵਾਈ ਹੈ ਉਹਦੇ ਬਾਰੇ ਜਾਣਕਾਰੀ ਦੇਣ ਲਈ ਅੱਜ ਤੁਹਾਨੂੰ ਸਾਰਿਆਂ ਨੂੰ ਇੱਥੇ ਬੁਲਾਇਆ ਕੱਲ ਜਿਹੜਾ ਪਿੰਡ ਕੈਰੋਂ ਦੇ ਨੇੜੇ ਜਿਹੜਾ ਫਾਟਕ ਹੈ ਉੱਥੇ ਤਿੰਨ ਗੱਡੀਆਂ ਚੱਲ ਰਹੀਆਂ ਸੀ ਜਿਨ੍ਹਾਂ ਚੋਂ ਦੋ ਸਕੋਰਪਿਓ ਸੀਗੀਆਂ ਉਹਨਾਂ ਦਾ ਪਿੱਛਾ ਕਰਨ ਵਾਲੀਆਂ ਦੋ ਗੱਡੀਆਂ ਸੀਗੀਆਂ ਜਿਹੜੀ ਕਿ ਇੱਕ ਸਵਿਫਟ ਡਿਜ਼ਾਇਰ ਸੀਗੀ ਅਤੇ ਇੱਕ ਮੋਟਰਸਾਈਕਲ ਸੀ ਤਕਰੀਬਨ 6 ਵਜੇ ਸਕੋਰਪੀਓ ਦੇ ਵਿੱਚ ਜਿਹੜੀ ਕਿ ਚਿੱਟੇ ਸਕੋਰਪੀਓ ਚ ਬੈਠੇ ਹੋਏ ਤਿੰਨ ਵਿਅਕਤੀ ਸੀ ਉਹਨਾਂ ਤੇ ਫਾਇਰਿੰਗ ਕੀਤੀ ਗਈ ਸਵਿਫਟ ਗੱਡੀ ਚੋਂ ਤਿੰਨ ਬੰਦੇ ਜਿਨ੍ਹਾਂ ਦੀ ਅਸ਼ਨਾਕਤ ਕੀਤੀ ਗਈ ਹੈ ਜਿਨ੍ਹਾਂ ਦੇ ਬਾਰੇ ਮੈਂ ਤੁਹਾਨੂੰ ਹੁਣ ਜਾਣਕਾਰੀ ਦੇਣੀ ਹੈ ਤੇ ਉਹਨਾਂ ਦੇ ਨਾਲ 4-5 ਅਣਪਛਾਤੇ ਬੰਦੇ ਸੀਗੇ ਉਹਨਾਂ ਨੇ ਵਾਈਟ ਸਕੋਰਪੀਓ ਦੇ ਵਿੱਚ ਜਿਹੜੇ ਬੈਠੇ ਮੁੰਡੇ ਸੀ ਜਿਨ੍ਹਾਂ ਦੇ ਵਿੱਚ ਇਹਨਾਂ ਦਾ ਨਾਮ ਸੀਗਾ ਇਕਸਮਰ ਵੀਰ ਉਹਦਾ ਦੋਸਤ ਸੌਰਵ ਅਤੇ ਉਦਾ ਇੱਕ ਹੋਰ ਨਾਲ ਅਸੋਸੀਏਟ ਜੈ ਜੁਝਾਰ ਇਹਨਾਂ ਤੇ ਫਾਇਰਿੰਗ ਕੀਤੀ ਗਈ ਜਿਦੇ ਵਿੱਚ ਸਮਰਬੀਰ ਸਿੰਘ ਅਤੇ ਸੌਰਵ ਨੇ ਜਿਹੜੇ ਇਹਨਾਂ ਇਹਨਾਂ ਨੂੰ ਇਮੀਡੀਏਟਲੀ ਲਖਮੀ ਹੋ ਗਏ ਸੀ ਕਿ ਇਹਨਾਂ ਨੂੰ ਇਮੀਡੀਏਟਲੀ ਹਸਪੀਟਲ ਲੈ ਕੇ ਆਂਦਾ ਗਿਆ ਅਨਫੋਰਚਨਟਲੀ ਇਸ ਇਨਸੀਡੈਂਟ ਤੋਂ ਬਾਅਦ ਇਸ ਫਾਇਰਿੰਗ ਤੋਂ ਬਾਅਦ ਇਹ ਦੋਨਾਂ ਦੀ ਮੌਤ ਹੋ ਗਈ ਹੈ ਤੇ ਇਸ ਵਾਰਦਾਤ ਦੇ ਵਿੱਚ 103 ਜੋ ਕਿ ਮਰਡਰ ਦਾ ਪਰਚਾ ਹੈ ਉਹ ਦਰਜ ਕੀਤਾ ਗਿਆ ਹੈ ਐਫ ਆਈ ਆਰ ਨੰਬਰ 149 ਕਾਣਾ ਸਿਟੀ ਪੱਟੀ ਪੁਲਿਸ ਵੱਲੋਂ ਇਮੀਡੀਏਟਲੀ ਉੱਥੇ ਮੌਕੇ ਤੇ ਪਹੁੰਚਿਆ ਗਿਆ ਸਬਡਿਵੀਜ਼ਨ ਲੈਵਲ ਦੀ ਪੁਲਿਸ ਸਾਡੀ ਸੀਆਈ ਦੀ ਟੀਮ ਐਸਪੀ ਡੀ ਸਾਰੇ ਮੌਕੇ ਤੇ ਪਹੁੰਚੇ ਇਮੀਡੀਏਟਲੀ ਟੀਮਸ ਬਣਾਈਆਂ ਗਈਆਂ ਕੁਛ ਹੀ ਦੇਰ ਦੇ ਵਿੱਚ ਜਿਹੜੀ ਇਹ ਵਾਰਦਾਤ ਹੈ ਦੇ ਵਿੱਚ ਜਿਹਨਾਂ ਬੰਦਿਆਂ ਨੇ ਵਾਰਦਾਤ ਕੀਤੀ ਸੀਗੀ ਉਹਨਾਂ ਨੂੰ ਟ੍ਰੇਸ ਕੀਤਾ ਗਿਆ ਉਨਾਤੇ ਬਾਈ ਨੇਮ ਪਰਚਾ ਦਰਜ ਹੋਇਆ ਜਿਦੇ ਵਿੱਚ ਇਹਨਾਂ ਦਾ ਨਾਮ ਹੈਗੇ ਜਗਤਾਰ ਸਿੰਘ ਉਰਫ ਜੱਗਾ ਪੱਤੂ ਗੁਰਪ੍ਰੀਤ ਸਿੰਘ ਉਰਫ ਗੋਪੀ ਹਰਪਾਲ ਸਿੰਘ ਅਤੇ 4-5 ਅਣਪਛਾਤੇ ਵਿਅਕਤੀ ਇਸ ਤੋਂ ਬਾਅਦ ਅਮ ਪੁਲਿਸ ਵੱਲੋਂ ਜਿਹੜੀਆਂ ਰੀਡਿੰਗ ਟੀਮਸ ਬਣਾਈਆਂ ਗਈਆਂ ਸੀਗੀਆਂ ਉਹਦੇ ਵਿੱਚ ਚਾਰ ਬੰਦੇ ਜਿਹੜੇ ਕਿ ਇਹਨਾਂ ਦੇ ক্লোਜ਼ ਅਸੋਸੀਏਟ ਸੀ ਜਿਨ੍ਹਾਂ ਨੇ ਇਸ ਵਾਰਦਾਤ ਦੇ ਵਿੱਚ ਅਹਿਮ ਭੂਮਿਕਾ ਨਿਭਾਈ ਸੀ ਜਿਨ੍ਹਾਂ ਦੇ ਨਾਮ ਹਨ ਜੁਗਰਾਜ ਸਿੰਘ ਇਹ ਖੇਮ ਕਰਨ ਦੇ ਰਹਿਣ ਵਾਲੇ ਨੇ ਦਲੇਰ ਸਿੰਘ ਇਹ ਵੀ ਖੇਮ ਕਰਨ ਦਾ ਰਹਿਣ ਵਾਲਾ ਸੋਨਾ ਸਿੰਘ ਆ ਇਹ ਪਨਾਹ ਦੇਣ ਵਾਲਿਆਂ ਚੋਂ ਹੈ ਅਤੇ ਸਲਵਿੰਦਰ ਸਿੰਘ ਇਹ ਵੀ ਪਨਾਹ ਦੇਣ ਵਾਲਿਆਂ ਚੋਂ ਹੈ ਇਹ ਚਾਰ ਬੰਦੇ ਗ੍ਰਿਫਤਾਰ ਕੀਤੇ ਗਏ ਨੇ ਜਿਹੜੇ ਬੰਦੇ ਇਹਦੇ ਚ ਟਰੇਸ ਕੀਤੇ ਗਏ ਨੇ ਜਿਨ੍ਹਾਂ ਨੂੰ ਨਾਮਜ਼ਦ ਕੀਤਾ ਗਿਆ ਹੈ ਉਹਨਾਂ ਦੀ ਨਿਰੰਤਰ ਭਾਲ ਜਾਰੀ ਹੈ ਹਰ ਤਰੀਕੇ ਨਾਲ ਪੁਲਿਸ ਦੇ ਕੋਲ ਜਿਹੜੀ ਇੰਟੈਲੀਜੈਂਸ ਆ ਰਹੀ ਹੈ ਹਰ ਤਰੀਕੇ ਦੇ ਨਾਲ ਆ ਇਸ ਕੇਸ ਦੇ ਵਿੱਚ ਤਕਤੀਸ਼ ਕੀਤੀ ਜਾ ਰਹੀ ਹੈ ਤੇ ਸਾਨੂੰ ਪੂਰੀ ਉਮੀਦ ਹੈ ਕਿ ਜਲਦ ਹੀ ਅਸੀਂ ਇਸ ਕੇਸ ਦੇ ਵਿੱਚ ਜੋ ਅਕਿਊਜ਼ ਨੇ ਜੋ ਗੁਨਾਹਗਰ ਨੇ ਉਹਨਾਂ ਨੂੰ ਅਸੀਂ ਜਲਦੀ ਅਰੈਸਟ ਕਰਾਂਗੇ ਕੋਈ ਕੋਈ ਗ੍ਰੋਪੀ ਜਾਂ ਡੈਟੇਲ ਇਹ ਗੱਲ ਮੈਂ ਕਲੀਅਰਾਈ ਕਰਨਾ ਚਾਹੁੰਦੀ ਆ ਜੀ ਇਹਦੇ ਵਿੱਚ ਕੋਈ ਗੈਂਗਵਾਰ ਵਾਲਾ ਹਜੇ ਤੱਕ ਦੀ ਤਸਤੀਸ਼ ਕੋਈ ਪਹਿਲੂ ਸਾਹਮਣੇ ਨਹੀਂ ਆਇਆ ਕਿਉਂਕਿ ਦੂਜੀ ਪਾਰਟੀ ਵੱਲੋਂ ਇਹਨਾਂ ਤੇ ਕੋਈ ਟਾਇਰਿੰਗ ਕੀਤਾ ਗਿਆ ਉਹਨਾਂ ਤੇ ਫਾਇਰਿੰਗ ਹੋਈ ਹੈ ਤੇ ਜਿਦਾਂ ਕਿ ਮੈਂ ਦੱਸਿਆ ਅਨਫੋਰਚੂਨੇਟਲੀ ਉਹਨਾਂ ਦੇ ਦੋ ਬੰਦੇ ਮੌਕੇ ਤੇ ਜ਼ਖਮੀ ਵੀ ਹੋ ਗਏ ਸੀ ਪੋਸਟਿੰਗ ਹੋਈ ਹੈ ਤਾਂ ਮੰਦੂਰੀ ਵੱਲੋਂ ਜਿਹੜੇ ਗੋਲੂ ਗੋਟ ਮਾਰ ਹੋਈ ਹੈ ਕੋਈ ਉਹ ਵੀ ਮਾਮਲਾ ਚੱਲ ਰਿਹਾ ਵੀ ਇਹ ਕੀ ਲੀਡ ਹੈ ਵੀ ਉਹ ਸਾਡੇ ਤੇ ਅੰਚ ਵੀ ਆਈ ਹੈ ਅਸੀਂ ਹੁਣ ਤੱਕ ਦੀ ਤਫ਼ਤੀਸ਼ ਦੇ ਮੁਤਾਬਕ ਸਾਡੇ ਇਲਾਕੇ ਦੀ ਵੀਡੀਓ ਹੈ ਨਹੀਂ ਤੇ ਉਹਨੂੰ ਵੈਰੀਫਾਈ ਕਰ ਰਹੇ ਹਾਂ ਕਿ ਉਹ ਵੀਡੀਓ ਕਿੱਥੇ ਬਣੀ ਹੈ ਜਿਸ ਏਰੀਆ ਦੇ ਵਿੱਚ ਵੀ ਬਣੀ ਹੈ ਅਗਲੀ ਕਾਰਵਾਈ ਲਈ ਸਾਡੇ ਵੱਲੋਂ ਉਹਨਾਂ ਨੂੰ ਲਿਖਿਆ ਜਾਏਗਾ ਜੋ ਹੁਣ ਤੱਕ ਦੀ ਤਫ਼ਤੀਸ਼ ਚ ਗੱਲ ਆਈ ਹੈ ਕੀ ਉਹ ਜਿਹੜੀ ਵੀਡੀਓ ਵਾਇਰਲ ਹੋ ਰਹੀ ਹੈ ਉਹਦਾ ਇਸ ਇਨਸੀਡੈਂਟ ਨਾਲ ਰਿਲੇਸ਼ਨ ਦਿਖ ਰਿਹਾ ਹੈ ਅਗਰ ਤੁਸੀਂ ਆਪ ਹੀ ਦੱਸਿਆ ਕਿ ਇਹਨਾਂ ਦਾ ਪਹਿਲਾਂ ਆਪਸ ਦੇ ਵਿੱਚ ਰੰਜਿਸ਼ ਚੱਲ ਰਹੀ ਸੀ ਤੇ ਕੁਝ ਜੋ ਇਹਨਾਂ ਦੀ ਸੋਸ਼ਲ ਮੀਡੀਆ ਪੋਸਟ ਤੋਂ ਜੋ ਗੱਲਾਂ ਸਮਝ ਆ ਰਹੀਆਂ ਨੇ ਕਿ ਇਹਨਾਂ ਦੀ ਇਗ੍ਰੇਵਲਰੀ ਬਣੀ ਸੀਗੀ ਐਗਜ਼ੈਕਟਲੀ ਇਸ ਇਨਸੀਡੈਂਟ ਦਾ ਜੋ ਕਾਰਨ ਸਮਝ ਆ ਰਿਹਾ ਦੋ ਤਿੰਨ ਪਹਿਲੂ ਸਾਹਮਣੇ ਆਏ ਨੇ ਥਰੂ ਸੋਸ਼ਲ ਮੀਡੀਆ ਅਦਰਵਾਈਜ਼ ਉਹਦੇ ਤੇ ਸਾਡੀ ਡਿਟੇਲ ਇਨਵੈਸਟੀਗੇਸ਼ਨ ਚੱਲ ਰਹੀ ਹੈ ਪਰ ਹਰ ਪਹਿਲੂ ਨੂੰ ਵਾਚਿਆ ਜਾ ਰਿਹਾ ਹੈ। ਇੱਕ ਬਾਰੇ ਵੀ ਚੁੱਪੀ ਗਈ ਹੈ ਜੀ। ਲਵ ਦਾਸਵਾਲ ਨੇ ਜਿੰਮੇਵਾਰੀ ਦੇ ਦੇਖੋ ਜੀ ਕਾਨੂੰਨ ਨੂੰ ਆਪਣੇ ਹੱਥ ਚ ਲੈਣ ਆਲੇ ਤੇ ਅਸੀਂ ਸਖਤ ਤੋਂ ਸਖਤ ਕਾਰਵਾਈ ਕਰਾਂਗੇ। ਇਹਦੀ ਤੁਹਾਨੂੰ ਵੀ ਸਾਰਿਆਂ ਨੂੰ ਬੇਨਤੀ ਹੈ ਕਿ ਅਸੀਂ ਇਸ ਕੇਸ ਦੇ ਵਿੱਚ ਜੋ ਅਕਿਊਜ਼ਡ ਹੈ ਉਹਨਾਂ ਨੂੰ ਫੜਾਂਗੇ ਤੇ ਜੋ ਇਹ ਜੀ ਸੈਂਸੇਸ਼ਨਲਿਜ਼ਮ ਸਪਰੈਡ ਕਰ ਰਹੇ ਹਨ ਉਹਨਾਂ ਤੇ ਅਸੀਂ ਸਖਤ ਤੋਂ ਸਖਤ ਕਾਰਵਾਈ ਕਰਾਂਗੇ। ਮੈਡਮ ਇਹਨਾਂ ਤੇ ਕੁਛ ਆ ਐਕਚੁਅਲੀ ਹਰ ਪੋਸਟ ਦੇ ਜਵਾਬੀ ਇੱਕ ਹੋਰ ਪੋਸਟ ਆ ਗਈ ਹੈ ਤਾਂ ਤਿੰਨ ਚਾਰ ਪੋਸਟਾਂ ਚਾਰ ਪੰਜ ਇਨਫੈਕਟ ਪੋਸਟਾਂ ਇਹਦੇ ਚਾਹੀਆਂ ਨੇ ਇਹਨੂੰ ਅਸੀਂ ਸਾਰਿਆਂ ਨੂੰ ਅਸੀਂ ਤਕਨੀਕੀ ਤੌਰ ਤੇ ਬਾਚ ਰਹੇ ਹਾਂ ਮੈਂ ਪਹਿਲਾਂ ਪਹਿਲਾਂ ਦੁਬਾਰਾ ਕਹਤੀ ਹਾਂ ਇਹਨਾਂ ਦੀ ਬੈਕਗ੍ਰਾਉਂਡ ਵੀ ਹੈ ਇਹ ਸਾਰੇ ਇਹਨਾਂ ਦੇ ਅਸੋਸੀਏਟਸ ਨੇ ਨਜ਼ਦੀਕੀ ਅਸੋਸੀਏਟਸ ਜਿਹੜੇ ਬੱਚੇ ਹਜੇ ਤੱਕ ਉਹਨਾਂ ਦਾ ਕੋਈ ਕ੍ਰਿਮੀਨਲ ਬੈਕਗ੍ਰਾਉਂਡ ਸਾਡੇ ਸਾਹਮਣੇ ਨਹੀਂ ਆਇਆ ਪਰ ਅਸੀਂ ਇਹਨੂੰ ਅਗੇਨ ਸਾਰਿਆਂ ਨੂੰ ਲਿਖ ਰਹੇ ਹਾਂ ਤੇ ਇਹਦੇ ਚ ਇਹਨੂੰ ਬਾਚ ਰਹੇ ਹਾਂ ਤੇ ਹਰ ਪਹਿਲੂ ਤੇ ਮੈਂ ਤੁਹਾਨੂੰ ਦੱਸਣਾ ਚਾਹੂੰਗੀ ਸਾਡੀ ਇਨਵੈਸਟੀਗੇਸ਼ਨ ਚੱਲ ਰਹੀ ਹੈ। ਇਹਨਾਂ ਤੇ ਹਜੇ ਤੱਕ ਸਾਡੇ ਕੋਲ ਕੋਈ ਕ੍ਰਿਮੀਨਲ ਕੋਈ ਗੁਫਾਰੇ ਕਿੰਨੀ ਵੀ ਨਹੀਂ ਰਾਤ ਨਹੀਂ ਕਰਦੇ। ਇਹ ਸਾਰਾ ਸਾਡੇ ਬੈਲਿਸਟਿਕ ਐਕਸਪਰਟ ਆਏ ਨੇ ਜੀ ਮੌਕੇ ਤੇ ਐਫਐਐਐਲ ਐਕਸਪਰਟ ਆਏ ਨੇ। ਉਹਨਾਂ ਦੀ ਰਿਪੋਰਟਾਂ ਦੇ ਅਸੀਂ ਵੇਸਟ ਪੇਟ ਕਰਾਂਗੇ ਤੇ ਐਗਜ਼ੈਕਟ ਸਾਨੂੰ ਨੰਬਰ ਹੈ ਜਿਹੜੇ ਉਹ ਸਾਡੇ ਕੋਲ ਇੱਕ ਅਨੁਮਾਨ ਹੈਗਾ ਪਰ ਐਗਜ਼ੈਕਟ ਅਨੁਮਾਨ ਉਹਨਾਂ ਦੀ ਰਿਪੋਰਟ ਤੋਂ ਬਾਅਦ ਅਸੀਂ ਕਹਿ ਸਕਾਂਗੇ। ਹਾਂਜੀ ਇਹ ਇਹ ਸਾਡੇ ਧਿਆਨ ਚਾਹੀਏਆਂ ਗੱਲਾਂ ਸਾਰੀਆਂ ਸੋਸ਼ਲ ਮੀਡੀਆ ਪੋਸਟ ਨੂੰ ਅਸੀਂ ਦੇਖ ਰਹੇ ਹਾਂ। ਤੇ ਉਹਨਾਂ ਦੀ ਅਸੀਂ ਜਿਹੜੀ ਇੱਕ ਟੈਕਨੀਕਲ ਤੌਰ ਤੇ ਜਿਹੜੀ ਇਨਵੈਸਟੀਗੇਸ਼ਨ ਹੁੰਦੀ ਹੈ ਵੀ ਉਹ ਕਿੱਥੇ ਬਣਿਆ ਨੇ ਕਦੋਂ ਬਣਿਆ ਨੇ ਉਹ ਅਸੀਂ ਕਰਦੇ ਹਾਂ ਮੈਡਮ ਮੈਨੂੰ ਕਿਹਾ ਹੁਣੇ ਮੈਂ ਕਹਿ ਕੇ ਹਟੀਆਂ ਜੀ ਕਿ ਇਹ ਜਾਂ ਇਹ ਜਿਹੜਾ ਕਾਨੂੰਨ ਨੂੰ ਹੱਥ ਲੈਣ ਵਾਲਿਆ ਤੇ ਸਾਡੇ ਵੱਲੋਂ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇਗੀ ਮੈਡਮ ਮੈਕੰਡੋਰੀਟਰੀ ਕੋਈ ਕਾਰਵਾਈ ਕੀਤੀ ਜਾਵੇਗੀ ਕਿਉਂਕਿ ਸੋਸ਼ਲ ਮੀਡੀਆ ਤੇ ਭੜਕਾਇਆ ਜਾਂਦਾ ਹੈ ਕਿ ਉਹਦੇ ਵੱਲੋਂ ਵੀਡੀਓ ਪਾ ਕੇ ਚਲੋ ਜੀ ਦੇਖੋ ਜੀ ਸਾਡਾ ਸਾਡਾ ਜਿਹੜਾ ਕੇਸ ਹੈ ਸਾਡਾ ਮਰਡਰ ਕੇਸ ਹੈ ਤੇ ਮਹਿਕ ਪੰਡੂਰੀ ਜਿਹੜਾ ਹੈਗਾ ਜੇ ਉਹਦਾ ਕੋਈ ਰੋਲ ਇਸ ਕੇਸ ਦੇ ਵਿੱਚ ਆਉਂਦਾ ਤਾਂ ਉਹਨੂੰ ਬਾਚਾਂਗੇ ਪਰ ਸਾਡਾ ਜਿਸ ਕੇਸ ਦੀ ਇਨਵੈਸਟੀਗੇਸ਼ਨ ਅਸੀਂ ਕਰ ਰਹੇ ਹਾਂ ਤੇ ਜਿਹੜੀ ਕੱਲ ਦੀ ਵਾਰਦਾਤ ਹੈ ਉਹ ਮਰਡਰ ਕੇਸ ਦੀ ਹੈ ਤਾਂ ਉਹਦੇ ਵਿੱਚ ਇੱਕ ਫਾਇਰਿੰਗ ਇਨਸੀਡੈਂਟ ਹੋਇਆ ਹੈ ਤੇ ਉਹਦੀ ਤਫਤੀਸ਼ ਹੈ ਜਿਹੜੀ ਅਸੀਂ ਉਸ ਹਿਸਾਬ ਨਾਲ ਕਰ ਰਹੇ ਹਾਂ ਥੈਂਕ ਯੂ